ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਮਨ ਚੀਮਾ। ਸੋ ਟੀਵੀ ਤੇ ਚੈਨਲ ਚੱਲਦਾ ਜੀ ਨਿਊ ਸਪੋਟ। ਅੱਜ ਨਿਊ ਸਪੋਟ ਫਿਟਨੈਸ ਆ ਗਏ ਆ ਜੀ ਆਪਾਂ। ਸੋ ਬਹੁਤ ਵਧੀਆ ਲੱਗਿਆ ਆ ਕੇ ਜੀ ਉਰੇ। ਇਹ ਆਪਣੇ ਵਰਮਾ ਸਾਹਿਬ ਟ੍ਰੇਨਰ ਕਰਦੇ ਨੇ, ਟ੍ਰੇਨਰ ਨੇ ਆਪਣੇ। ਇਹ ਆਪਣੇ ਹੈਗੇ ਨੇ ਸੰਧੂ ਸਾਹਿਬ, ਆਪਣੇ ਸ਼ਹਿਰ ਤੋਂ, ਸ਼ਹਿਰ ਖਾਸ ਆਪਣੇ ਪਟਿਆਲੇ ਤੋਂ ਨੇ, ਮਿੱਤਰ ਹੈ ਆਪਣੇ, ਅਸੀਂ ਦੋਨੋਂ ਭਰਾ ਹੀ ਆ ਵੈਸੇ।
ਕੱਟੜ ਫੈਨ।
ਤੇ ਬਹੁਤ ਵਧੀਆ ਲੱਗਿਆ ਜੀ ਆ ਕੇ। ਇਹ ਬਾਈ ਜੀ ਨੇ ਆਪਣੇ ਨਾਲ ਪ੍ਰੋਮਿਸ ਕੀਤਾ, ਸੰਧੂ ਸਾਹਿਬ ਤੇ ਵਰਮਾ ਸਾਹਿਬ ਨੇ, ਕਿ 3 ਮਹੀਨੇ ਦੇ ਵਿੱਚ ਵਿੱਚ ਮੇਰਾ ਐਨ ਸਿਕਸ ਪੈਕ ਬਣਾ ਦੇਣਗੇ, ਵਧੀਆ ਬਾਡੀ ਬਿਲਡਰ ਬਣਾ ਦੇਣਗੇ, ਬਾਡੀ ਬਣਾ ਦੇਣਗੇ ਮੇਰੀ। So thank you so much.
ਜਿਵੇਂ ਉਹ ਇੱਕ ਉਹ ਮੁੰਡਾ ਕੌਣ ਆ ਯਾਰ, ਉਹ ਰੰਧਾਵਾ ਜਿਹਾ ਤੇਰੇ?
ਹਾਂਜੀ, ਰੰਧਾਵਾ। ਰੰਧਾਵੇ ਵੀਰ ਨੂੰ ਹੈਗਾ ਆ ਕਿ ਆਪਣੀ ਜਿਹੜੇ ਮੋਟਰ ਤੇ ਡੰਡ ਮਾਰਦੇ ਨੇ, ਮਾਰ ਲਾ ਭਰਾਵਾ। ਆਪਾਂ ਇੱਥੇ ਆ ਗਏ ਆ ਨਿਊ ਸਪੋਟ ਫਿਟਨੈਸ ਕਲੱਬ ਦੇ ਵਿੱਚ।
ਹਾਂ। ਤੇ ਰੋਜ਼ ਕਿੰਨੇ ਵਜੇ ਆਉਣਾ ਇੱਥੇ ਤੂੰ?
ਉਰੇ ਮੈਂ ਆਉਂਦਾ ਆ 1 ਵਜੇ, 1 ਵਜੇ ਤੋਂ ਲੈ ਕੇ 3 ਵਜੇ ਤੱਕ ਉਰੀ ਹੁੰਦਾ ਆ। ਸੋ ਜੇ ਮਿਲਣ ਦਾ ਚਾਅ ਇੰਨਾ ਹੀ ਹੈਗਾ ਤਾਂ ਜੀਰਕਪੁਰ ਆ ਜਾ ਨਿਊ ਫਿਟਨੈਸ ਕਲੱਬ ਦੇ ਵਿੱਚ। ਸੋ ਫਿਰ ਦੇਖਦੇ ਆ ਕਿਹੜੇ ਸ਼ੇਰ ਦੇ ਵਿੱਚ ਕਿੰਨਾ ਦਮ ਆ, ਉਹ ਪਤਾ ਲੱਗ ਜੂਗਾ ਜ਼ੋਰ ਮਾਰ ਕੇ। So thank you so much ਜੀ, ਦਿਲੋਂ ਪਿਆਰ। ਤੇ ਆਪਣੇ ਸੰਧੂ ਸਾਹਿਬ ਭਾਜੀ ਆਪਣੇ ਟ੍ਰੇਨਰ ਸਪੈਸ਼ਲ, ਤੇ ਵਰਮਾ ਸਾਹਿਬ ਤੇ ਆਪਣੇ ਬਹੁਤ ਵਧੀਆ ਟ੍ਰੇਨਰ। ਸੋ ਜੀ ਜਾਨ ਨਾਲ ਮਿਹਨਤ ਕਰ ਰਹੇ ਨੇ ਮੇਰੇ।